ਫਿਲਮਾਂ ਦੇਖਦੇ ਹੋ ਤੁਸੀਂ?
ਹੁਣ ਤੇ ਆਪਣੀ ਫਿਲਮ ਬਣੀ ਹੋਈ ਹੈ, ਫਿਲਮ ਦੇਖਣ ਦਾ ਕਿਤੇ ਟਾਈਮ।
ਆਖਰੀ ਫਿਲਮ ਕਿਹੜੀ ਦੇਖੀ ਸੀ ਤੁਸੀਂ? ਇਹ ਇੱਕ ਆਖਰੀ ਇੱਕ ਦੋ ਸਵਾਲ ਨੇ ਤੁਹਾਨੂੰ ਲੈ ਕੇ।
ਯਾਰ, ਕੋਈ ਪੂਰੀ ਦੇਖੀ ਨਹੀਂ ਜਾਂਦੀ।
ਇੰਨੀ ਇੰਨਾ ਮਾੜਾ ਕੰਟੈਂਟ ਕ੍ਰੀਏਟ ਕਰ ਰਹੇ।
ਤਿੰਨ ਨਾ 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 ਨਾ, ਫਿਲਮਾਂ ਬਹੁਤ ਬਹੁਤ ਵਧੀਆ।
ਹੂੰ।
ਤਿੰਨ ਘੰਟੇ ਕੌਣ ਬੈਠੇ ਤੇ ਫੋਨ ਆਉਣੇ ਆ, ਲੋਕਾਂ ਦੇ ਕੰਮ ਕਰਨੇ ਆ।
ਪਰਿਵਾਰ ਨਾਲ ਨਹੀਂ ਜਾਂਦੇ, ਬੱਚਿਆਂ ਨਾਲ, ਫੈਮਿਲੀ ਨਾਲ?
ਕਦੇ ਨਾ। ਆ ਮੇਰੇ ਪੋਤੇ ਆਏ ਦਿੱਲੀੋਂ ਤੇ ਇੱਥੇ ਵਾਲੇ ਬੱਚੇ ਇਕੱਠੇ ਹੋ, ਮੇਰਾ ਦਿਲ ਪਰਸੋਂ ਕੀਤਾ ਕਿ ਛੱਡ ਕੇ ਇੱਕ ਵਾਰ ਜਾਇਆ ਮੈਂ।
ਨੈਵਰ? ਹੂੰ।
ਫਿਰ ਮੈਂ ਕਿਹਾ ਨਹੀਂ ਯਾਰ, ਵਰਕ is worship, duty ਆਪਣੀ ਕੰਮ ਹੈ ਨਾ, ਇਹਨੂੰ ਪੂਜਾ ਕਰੋ। ਕੀ ਕੀਤਾ ਮੇਰਾ? ਮੈਨੂੰ ਇੱਕ ਬੰਦੇ ਨੇ ਇਤਬਾਰ ਨਾਲ ਮੈਨੂੰ ਲਾਇਆ ਇੰਚਾਰਜ ਤੇ ਮੈਂ ਪੋਤੇ ਪੋਤੀਆਂ ਨੂੰ ਮਿਲਣ ਚਲ ਜਾ।
ਤੁਹਾਡਾ ਜੀ, ਮੈਂ ਜਾਣਨਾ ਚਾਹੁੰਦਾ, ਜਿਵੇਂ ਹੁਣ ਅਸੀਂ ਸਧਾਰਨ ਲੋਕ ਆ, ਮੇਰੇ ਬੇਟੇ ਦਾ ਫੋਨ ਆ ਕੇ ਪਾਪਾ ਆ ਜਾਓ ਘਰ, ਭਾਵੇਂ ਮੈਂ ਕੱਲ੍ਹ ਹੀ ਆਇਆ, ਤਾਂ ਜੀ ਕਰਦਾ ਯਾਰ ਕਿ ਸ਼ਾਮ ਨੂੰ ਘਰੇ ਹੋਈਏ।
ਮੇਰਾ ਦਿਲ ਕਰਦਾ, ਮੈਂ ਵੀ ਇਨਸਾਨ ਹਾਂ।
ਤੁਸੀਂ ਜਿਹੜੇ ਵੱਡੇ ਲੋਕ ਹੁੰਨੇ ਹੋ, ਕਿਵੇਂ ਸਾਰਦੇ ਹੋ ਤੁਸੀਂ ਇੰਨੇ ਇੰਨੇ ਦਿਨ ਘਰੋਂ ਬਾਹਰ ਹੋ ਔਰ ਇੰਨਾ ਪੱਕਾ ਕਿਵੇਂ ਕਰ ਲੈਂਦੇ ਹੋ ਮਨ?
ਦੇਖੋ, ਜਦੋਂ ਇੱਕ ਬੰਦਾ ਮੰਨ ਲਓ ਗੱਲੇ ਤੇ ਬਿਠਾ ਦਿੱਤਾ ਕਿਸੇ ਨੂੰ, ਗੱਲੇ ਤੇ ਜਿਸ ਬੰਦੇ ਨੂੰ ਬਿਠਾਈਏ ਉਹ ਉਹ ਉਹਦੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਪਿਸ਼ਾਬ ਕਰਨ ਲਈ ਵੀ ਨਾ ਜਾਵਾਂ ਯਾਰ, I am on duty ਹੈ।
ਹੂੰ।
ਗੱਲਾ ਹਰ ਬਿਜ਼ਨਸ 'ਚ ਗੱਲਾ ਹੁੰਦਾ। ਹੁਣ ਗੱਲੇ ਤੇ ਮੈਨੂੰ ਬਿਠਾਇਆ ਆਸ਼ੂ ਨੇ ਤੇ ਮੈਨੂੰ ਪੋਤੇ ਪੋਤੀਆਂ ਯਾਦ ਆ ਜਾਣ। ਮੇਰਾ ਮੈਂ ਵੀ ਇਨਸਾਨ ਹਾਂ, ਮੈਨੂੰ ਆਉਂਦੇ ਆ, ਇਹ ਨਹੀਂ ਮੈਂ ਕਹਿੰਦਾ ਨਹੀਂ ਆਉਂਦੇ। ਮੇਰਾ ਦਿਲ ਕਰਦਾ ਸੀ ਪਰਸੋਂ ਕਿ ਮੈਂ ਜਾਇਆ ਵਾਂ।